ਔਰ ਇਹ ਗੱਡੀ ਨੂੰ 8 ਸਾਲ ਤੇ 8 ਮਹੀਨੇ ਹੋ ਗਏ ਆਈ ਨੂੰ, ਤੂੜੀ ਵਾਲੇ ਕਮਰੇ 'ਚ ਖੜਾਉਣ ਲਈ ਪਰਿਵਾਰ ਮਜਬੂਰ ਹੋ ਗਿਆ, ਕਿਉਂਕਿ ਆਰਟੀਓ ਦਫ਼ਤਰ ਨੇ RC ਨਹੀਂ ਬਣਾ ਕੇ ਦਿੱਤੀ। ਗੱਡੀ ਰੋਡ ਤੇ ਚੜੂਗੀ ਤਾਂ ਇਹਨੂੰ ਅੰਦਰ ਦੇ ਦਿੱਤਾ ਜਾਊਗਾ, ਕਿਉਂਕਿ ਗੱਡੀ ਦਾ ਨੰਬਰ ਹੀ ਨਹੀਂ ਹਜੇ ਤੱਕ ਲੱਗਿਆ, RC ਤੱਕ ਨਹੀਂ ਹਜੇ ਤੱਕ ਬਣੀ। ਸਵਾਗਤ ਮੈਂ ਤੁਹਾਡਾ ਕੀ ਕਰਨਾ, ਸਵਾਗਤ ਤਾਂ ਤੁਹਾਡਾ ਮੈਨੂੰ ਲੱਗਦਾ ਆਰਟੀਓ ਦਫ਼ਤਰ ਵਾਲੇ ਕਰ ਰਹੇ ਨੇ ਤੇ ਆਰਟੀਓ ਤੁਹਾਡੀ ਗੱਲ ਨਹੀਂ ਸੁਣਦਾ।
ਉਹ ਗੱਲ ਹੀ ਨਹੀਂ ਸੁਣਦਾ, ਉਹ ਤਾਂ ਇੱਕ ਦੂਜੇ ਸਿੱਟ ਰਹੇ। ਉਹ ਆਂਦੇ ਪਹਿਲਾਂ ਮੈਂ ਉਸ ਟਾਈਮ ਜਦੋਂ ਤੁਸੀਂ ਫਾਈਲ ਦਿੱਤੀ ਮੈਂ ਨਹੀਂ ਸੀ।
ਬਾਈ ਫਿਰ ਇਹਦਾ ਮਤਲਬ ਖੜੀ ਗੱਡੀ ਦੇ ਟਾਇਰ ਪਾਈ ਜਾਂਦੇ ਜਾਂ ਨਵੇਂ?
ਬਸ ਸਰਵਿਸ ਕਰਾਉਣ ਵਾਸਤੇ ਗੱਡੀ ਜਾ ਰਹੀ ਹੈ, ਮੁੜ ਕੇ ਆ ਕੇ ਫਿਰ ਖੜ ਜਾਂਦੀ। ਅੱਜ ਕਰਦਾ, ਕੱਲ ਕਰਦਾ, ਦੁਬਾਰਾ ਮੈਂ ਇਹਨਾਂ ਕੋਲ ਬੈਠ ਬੈਠ ਕੇ ਮੁੜ ਆਉਣਾ, ਕਹਿੰਦੇ ਅੰਦਰ ਦੂਜਾ ਆਨਲਾਈਨ ਮੀਟਿੰਗ ਚੱਲ ਰਹੀ ਆ, ਸਾਹਿਬ ਨਹੀਂ ਮਿਲਦੇ।
ਆਹ ਨੰਬਰ ਪਲੇਟ ਆਰਟੀਓ ਦਫ਼ਤਰ ਨੇ ਲਾਈ ਆ, ਸਟicker ਲੱਗਾ ਆ ਲੱਗਾ, ਨੰਬਰ ਪਲੇਟ ਸਹੀ ਪ੍ਰਿੰਟ ਹੋਈ ਆ, ਪਰ ਇੱਥੇ ਕੋਈ ਵੀ ਸੀਰੀਅਲ ਨੰਬਰ ਨਹੀਂ ਹੈਗਾ। 8 ਸਾਲ 8 ਮਹੀਨੇ ਬਦਲਾਓ ਦੀ ਸਰਕਾਰ ਵੀ ਆ ਗਈ, ਫਿਰ ਵੀ ਬਦਲਾਓ ਨਹੀਂ ਹੋਇਆ। ਅੱਜ ਦਿਖਾਉਣੇ ਆ ਤੁਹਾਨੂੰ ਫਿਰੋਜ਼ਪੁਰ ਆਰਟੀਓ ਦਫ਼ਤਰ ਦੇ ਹਾਲਾਤ। ਆ ਗੱਡੀ ਮਰਸੀਡੀਜ਼ ਫਿਰੋਜ਼ਪੁਰ ਦੇ ਵਿੱਚ ਖੜੀ ਆ ਔਰ ਇਹ ਗੱਡੀ ਨੂੰ 8 ਸਾਲ ਤੇ 8 ਮਹੀਨੇ ਹੋ ਗਏ ਆਈ ਨੂੰ, ਔਰ ਇਹ ਤੂੜੀ ਵਾਲੇ ਕਮਰੇ 'ਚ ਖੜਾਉਣ ਲਈ ਪਰਿਵਾਰ ਮਜਬੂਰ ਹੋ ਗਿਆ, ਕਿਉਂਕਿ ਆਰਟੀਓ ਦਫ਼ਤਰ ਨੇ RC ਨਹੀਂ ਬਣਾ ਕੇ ਦਿੱਤੀ, ਨੰਬਰ ਤੱਕ ਨਹੀਂ ਰਜਿਸਟਰਡ ਕੀਤਾ ਹਜੇ ਤੱਕ, ਔਰ 40-50 ਲੱਖ ਰੁਪਈਆ ਇਸ ਗੱਡੀ ਤੇ ਲਾ ਕੇ ਪਰਿਵਾਰ ਨੂੰ ਇੱਧਰ ਤੂੜੀ ਵਾਲੇ ਕਮਰੇ 'ਚ ਖੜੀ ਕਰਨ ਲਈ ਮਜਬੂਰ ਹੋਣਾ ਪੈ ਰਿਹਾ। ਇਹ ਹਾਲਾਤ ਨੇ ਫਿਰੋਜ਼ਪੁਰ ਦੇ ਆਰਟੀਓ ਦਫ਼ਤਰ ਦੇ, ਫਿਰੋਜ਼ਪੁਰ ਦੇ ਆਰਟੀਓ ਦੇ। ਔਰ ਪਰਿਵਾਰ 8 ਸਾਲ 8 ਮਹੀਨਿਆਂ ਤੋਂ ਰੋਜ਼ ਆਰਟੀਓ ਦਫ਼ਤਰ ਦੇ ਵਿੱਚ ਬਾਈ ਗੇੜੇ ਲਾ ਰਿਹਾ, ਮੇਰੀ RC ਬਣਾ ਦਿਓ, ਮੇਰੀ ਗੱਡੀ ਮੇਰੇ ਨਾਂ ਕਰ ਦਿਓ, RC ਮੈਨੂੰ ਲੈ ਦਿਓ, ਏਜੰਸੀ ਚੋਂ ਨਵੀਂ ਕਢਾਈ ਔਰ ਆ ਨੰਬਰ ਲਾ ਕੇ ਦਿੱਤਾ ਇੱਕ, ਪਤਾ ਨਹੀਂ ਆਨਲਾਈਨ ਬੋਲਦਾ ਕਿ ਨਹੀਂ ਬੋਲਦਾ, ਲੇਕਿਨ ਬਾਈ ਕਲਪਿਆ ਪਿਆ, 40-50 ਲੱਖ ਰੁਪਈਆ ਲਾਤਾ ਔਰ ਬਾਈ ਹੁਣੀ ਘਰੋਂ ਗੱਡੀ ਤੱਕ ਨਹੀਂ ਕੱਢ ਕੇ ਗੇੜਾ ਕੱਢ ਪਾਉਂਦੇ, ਕਿਉਂਕਿ ਗੱਡੀ ਰੋਡ ਤੇ ਚੜੂਗੀ ਤਾਂ ਇਹਨੂੰ ਅੰਦਰ ਦੇ ਦਿੱਤਾ ਜਾਊਗਾ, ਕਿਉਂਕਿ ਗੱਡੀ ਦਾ ਨੰਬਰ ਹੀ ਨਹੀਂ ਹਜੇ ਤੱਕ ਲੱਗਿਆ, RC ਤੱਕ ਨਹੀਂ ਹਜੇ ਤੱਕ ਬਣੀ। 8 ਸਾਲ 8 ਮਹੀਨੇ ਬਦਲਾਓ ਦੀ ਸਰਕਾਰ ਵੀ ਆ ਗਈ, ਫਿਰ ਵੀ ਬਦਲਾਓ ਨਹੀਂ ਹੋਇਆ ਔਰ ਬਾਈ ਹੁਣੀ ਦੁਖੀ ਨੇ। ਬਾਈ ਅਮਰ ਸਿੰਘ ਨੇ, ਫਿਰੋਜ਼ਪੁਰ ਦਾ ਝੋਕ ਹਰੀਅਰ ਪਿੰਡ ਆ। ਬਾਈ ਜੀ, ਸਵਾਗਤ ਮੈਂ ਤੁਹਾਡਾ ਕੀ ਕਰਨਾ, ਸਵਾਗਤ ਤਾਂ ਤੁਹਾਡਾ ਮੈਨੂੰ ਲੱਗਦਾ ਆਰਟੀਓ ਦਫ਼ਤਰ ਵਾਲੇ ਕਰ ਰਹੇ ਨੇ 8 ਸਾਲਾਂ ਦਾ।
ਕਰ ਹੀ ਰਹੇ ਆ ਬਿਲਕੁਲ, ਉਦੋਂ ਦੇ ਮੇਰਾ ਸਵਾਗਤ ਹੀ ਹੋ ਰਿਹਾ, ਹੋਰ ਕੁਝ ਨਹੀਂ ਹੋ ਰਿਹਾ, ਇਕੱਲਾ ਸਵਾਗਤ ਹੀ ਕਰ ਰਹੇ ਆ। ਜਦੋਂ ਵੀ ਜਿੰਨੇ ਵਾਰੀ ਵੀ ਗਿਆ, ਮੈਨੂੰ ਮਿੱਠੀਆਂ ਗੋਲੀਆਂ ਇਹੋ ਜਿਹੀਆਂ ਦਿੰਦੇ ਆ ਤੇ ਉੱਥੋਂ ਮੈਨੂੰ ਤੋਰ ਦਿੰਦੇ ਆ। ਪਹਿਲਾਂ ਮੈਂ ਸ਼ੁਰੂ ਤੋਂ ਲੈ ਕੇ, ਮੈਂ ਏਡੀ ਲੰਮੀ ਸਟੋਰੀ ਦੱਸ ਨਹੀਂ ਸਕਦਾ, ਵੇਖੋ 9 ਸਾਲ ਵਾਂਗੂ ਹੋਣ ਵਾਲੇ ਆ ਜਦੋਂ ਦੀ ਗੱਡੀ ਲਿਆਈ ਆ। ਮੈਂ ਇੱਕ ਦਿਨ ਚੱਜ ਨਾਲ ਮੈਨੂੰ ਸਕੂਨ ਨਾਲ ਨਹੀਂ ਚਲਾ ਕੇ ਵੇਖਿਆ ਵੀ ਮੈਨੂੰ ਪਤਾ ਨਹੀਂ ਕਿੱਥੇ ਹੱਥ ਦੇ ਕੇ ਰੋਕ ਲੈਣਾ। ਸ਼ੁਰੂਆਤੀ ਦੌਰ ਦੇ ਵਿੱਚ ਜਿਹੜੀ ਮੈਂ ਗੱਡੀ ਚਲਾ ਲਈ ਚਲਾ ਲਈ, ਜਦੋਂ ਮੈਨੂੰ ਇਹ ਲੱਗਦਾ ਸੀ ਵੀ ਅੱਜ ਦੇ ਦੇਣਗੇ, ਕੱਲ੍ਹ ਦੇ ਦੇਣਗੇ, ਉਸ ਤੋਂ ਬਾਅਦ ਮੇਰੀ ਗੱਡੀ ਉਦੋਂ ਦੀ ਉਹ ਕਬਾੜ ਬਣ ਗਈ ਆ। ਖੜੀ ਦੇ ਟਾਇਰ ਜਿੱਥੇ ਮੈਂ ਕੱਢਦਾ ਥੋੜੀ ਵੜ ਜਾਂਦੇ ਆ, ਟਾਇਰ ਖੜੀ ਦੇ ਸੁੱਕ ਗਏ ਆ। ਥਾਂ ਥਾਂ ਤੇ ਜਦੋਂ ਜਾਨਾ ਕਿਤੇ ਉੱਥੋਂ ਟਾਇਰ ਬਦਲਣਾ ਪੈਂਦਾ, ਕਿਤੇ ਉੱਥੇ, ਉਹ ਵੀ ਚੋਰੀ ਲਿਜਾਨਾ। ਮਨ ਮੇਰਾ ਹਰ ਵਕਤ ਲੱਗਦਾ, ਹੋ ਸਕਦਾ ਮੈਨੂੰ ਇਹ ਜੇ ਐਡਾ ਮੈਂ ਪਰੇਸ਼ਾਨ ਹੋਇਆ ਵੀ ਮੈਂ ਆਂਦਾ ਸੀ ਵੀ ਅੱਜ ਕੱਲ੍ਹ ਜਿਹੜੇ ਸਟੰਟ ਪੈਂਦੇ ਆ ਜਾਂ ਦਿਲ ਦਾ ਰੋਗ ਪੈਂਦਾ, ਇਹਨਾਂ ਕਾਰਨਾਂ ਹੀ ਬਣਦੇ ਆ। ਤੇ ਇਦੋਂ ਜ਼ਿਆਦਾ ਪੈਸੇ ਮੈਂ ਤਾਂ ਇਹਨਾਂ ਨੂੰ ਆਖਿਆ ਵੀ ਜਿੰਨੇ ਮੇਰੇ ਤੋਂ ਪੈਸੇ ਲੈਣੇ ਲੈਣੇ, ਘੱਟੋ ਘੱਟ ਮੈਂ ਰੋਗੀ ਨਾ ਬਣ ਜਾਵਾਂ, ਇਹ ਗੱਡੀ ਦਾ ਰੋਗੀ ਬਣ ਗਈ, ਨਾਲ ਮੈਂ ਵੀ ਰੋਗੀ ਨਾ ਬਣ ਜਾਵਾਂ।
ਅੱਛਾ ਬਾਈ ਜੀ, ਆਹ ਫਾਈਲ ਵੀ ਤੁਸੀਂ ਹੱਥ 'ਚ ਸਾਨੂੰ ਵਿਖਾ ਰਹੇ ਸੀ, ਕਹਿੰਦੇ ਕਾਗਜ਼ ਹੀ ਪੱਲੇ ਪਏ ਆ ਹੈ 40-50 ਲੱਖ 'ਚ।
ਬਿਲਕੁਲ।
ਆ ਇੱਕ ਕਾਗਜ਼ਾਂ ਦੀ ਫਾਈਲ ਹੀ ਪੱਲੇ ਪਈ।
ਆ ਕਾਗਜ਼ਾਂ ਦੀ ਫਾਈਲ ਪੱਲੇ ਪਈ। ਇਹ ਦੱਸੋ ਜੀ, ਮੈਂ ਪਹਿਲਾਂ ਜਦੋਂ ਦਿੱਤੀ ਇਹਨਾਂ ਨੂੰ ਫਾਈਲ, ਇਹ ਕਹਿੰਦੇ ਫਾਈਲ ਗੁੰਮ ਹੋ ਗਈ। ਇਹਨਾਂ ਨੇ ਮੇਰੀ 6 ਮਹੀਨੇ ਤੋਂ ਲੈ ਕੇ 7 ਮਹੀਨੇ ਤੋਂ ਕੋਈ ਗੱਲ ਨਹੀਂ ਸੀ। ਫਿਰ ਮੈਂ ਫਾਈਲ ਆਪ ਅਲਮਾਰੀਆਂ ਫਰੋਲ ਕੇ, ਉਹਦੇ ਵਿੱਚ ਵੀ ਇਹਨਾਂ ਦਾ ਕੋਈ ਚਾਹ ਪਾਣੀ ਦੇ ਕੇ ਮੈਂ ਫਾਈਲ ਲੱਭੀ, ਲੱਭ ਕੇ ਫਿਰ ਇਹਨਾਂ ਦੇ ਹਵਾਲੇ ਫਿਰ ਦੁਬਾਰਾ ਫਾਈਲ ਕੀਤੀ, ਉਹਦੀਆਂ ਕਾਪੀਆਂ ਕਰਕੇ ਮੈਂ ਆਪਦੇ ਕੋਲੇ ਰੱਖੀਆਂ।
ਹੂੰ
ਗੱਡੀ ਪਾਸ ਵੀ ਕਰਾ ਲਈ। ਫਿਰ ਕਹਿੰਦੇ ਵੀ ਇੱਥੋਂ ਬੈਕਲੌਗ ਨਹੀਂ ਪੈਂਦੀ, ਤੁਸੀਂ ਚੰਡੀਗੜ੍ਹ ਜਾਓ। ਅਸੀਂ ਚੰਡੀਗੜ੍ਹ ਲਿਖ ਕੇ ਭੇਜ ਦਿੰਦੇ ਹਾਂ। ਸਾਡੇ ਘੱਟੋ ਘੱਟ ਮੇਰੇ ਹਿਸਾਬ ਨਾਲ 30 ਤੋਂ 40 ਗੇੜੇ ਚੰਡੀਗੜ੍ਹ ਦੇ ਲਾਗੇ। ਉੱਥੇ ਜੇ ਕਿਤੇ ਅਫਸਰ ਪਹਿਲੀ ਗੱਲ ਤਾਂ ਮਿਲਦਾ, ਜਿੰਨੇ ਮਿਲੇ ਉਹ ਕਹਿੰਦੇ ਵੀ ਉਹਨਾਂ ਦਾ ਕੰਮ ਆ ਦਫ਼ਤਰ ਦਾ, ਤੁਸੀਂ ਦਫ਼ਤਰ ਜਾਓ, ਤੁਸੀਂ ਨਾ ਸਾਡੇ ਕੋਲੇ ਆਓ। ਇਹ ਫਿਰੋਜ਼ਪੁਰ ਦੇ ਦਫ਼ਤਰ ਵਾਲੇ ਸਾਨੂੰ ਦੱਸਣਗੇ ਤੇ ਫਿਰ ਕਾਪੀ ਬਣਨੀ ਹੈ, ਤੁਹਾਡੇ ਆਖੇ ਕੋਈ ਕਾਪੀ ਨਹੀਂ ਬਣਨੀ।
ਹੂੰ ਬਾਈ ਜੀ, ਹੋ ਸਕਦਾ ਕੋਈ ਚਾਹ ਪਾਣੀ ਮੋਟਾ ਭਾਲਦੇ ਹੋਣ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਬਾਈ ਕੋਲੇ ਮਰਸੀਡੀਜ਼ ਗੱਡੀ ਲਈ 50 ਕੁ ਲੱਖ ਬਾਈ ਨੇ ਲਾਤਾ, ਤੇ ਇਹਨਾਂ ਨੂੰ ਹੋ ਸਕਦਾ ਲੱਗਿਆ ਹੋਵੇ ਕੋਈ ਚਾਹ ਪਾਣੀ ਦੇਣਗੇ, ਤਾਂ ਕਰਕੇ ਨਾ ਕੀਤੀ ਹੋਵੇ।
ਨਹੀਂ, ਮੈਂ ਪਹਿਲਾਂ ਨਾ ਚਾਹ, ਇੱਥੇ ਇੱਕ ਅਫਸਰ ਹੀ ਬੈਠਾ ਹੋਵੇ ਨਾ ਤੇ ਉਹਨੂੰ ਆਪਾਂ ਨਿਬੇੜ ਦਈਏ ਕੰਮ। ਮੈਂ ਪਹਿਲਾਂ ਚਾਹ ਪਾਣੀ ਵੀ ਦਿੱਤੇ ਆ, ਚਾਹ ਪਾਣੀ ਦੇਣ ਤੋਂ ਬਾਅਦ ਵੀ ਮੇਰਾ ਕੰਮ ਨਹੀਂ ਹੋਇਆਗਾ।
ਹੂੰ ਹੂੰ
ਉਹ ਇਹਨਾਂ ਦੀ ਫਾਈਲ ਕੱਢ ਕੇ ਤੁਸੀਂ ਦੇਖ ਲਓ, ਉਹਦੇ ਤੇ ਜਿਨ੍ਹਾਂ ਦੀਆਂ ਚਾਹ ਪਾਣੀ ਦਿਵਾਉਣ ਵਾਲੇ ਬੰਦੇ, ਉਹਨਾਂ ਦੇ ਵੀ ਨਾਮ ਉੱਪਰ ਦਰਜ ਆ।
ਅੱਛਾ, ਫਾਈਲ ਦੇ ਉੱਤੇ ਚਾਹ ਪਾਣੀ ਵਾਲਿਆਂ ਦੇ ਵੀ ਨਾਂ ਲਿਖੇ ਹੋਏ ਆ।
ਇਸੇ ਕਰਕੇ ਜਿਹੜੀ ਫਾਈਲ ਗੁੰਮ, ਅੱਜ ਵੀ ਇਹ ਗੱਲ ਕਹਿ ਰਹੇ ਆ, ਜਿਹੜਾ ਨਵਾਂ ਆਰਟੀਓ ਆਇਆ, ਮੈਨੂੰ ਲੱਗਦਾ ਸੀ ਬਹੁਤ ਵਧੀਆ ਨਵਾਂ ਯੰਗ ਨੌਜਵਾਨ ਆ, ਇਹਦੇ ਵਿੱਚ ਕੁਛ ਨਹੀਂ। ਜਦੋਂ ਆਇਆ ਨਾ, ਜਿਸ ਦਿਨ ਮੈਂ ਗਿਆ ਉਸ ਦਿਨ ਜਿੰਨੇ ਨਿੱਕੇ ਨਿੱਕੇ ਵਿਚਾਰੇ ਬੰਦੇ ਉਹ ਫਾਈਲਾਂ ਭਰ ਕੇ ਦਿੰਦੇ ਆ, ਉਹਨਾਂ ਨੂੰ ਏਜੰਟ ਕਹਿ ਕੇ ਉਹਨਾਂ ਨੂੰ ਭਜਾ ਰਿਹਾ ਸੀ।
ਅੱਛਾ।
ਉਸ ਜਿੰਨੇ ਵੀ ਹੈਗੇ ਸੀ ਸਾਰੇ ਬਾਹਰ। ਮੇਰੇ ਮਨ ਨੂੰ ਇਹ ਮਿਲਿਆ, ਯਾਰ ਬੰਦਾ ਬੜਾ ਸਖਤ ਆ, ਇਹ ਮੇਰਾ ਕੰਮ ਕਰੂਗਾ। ਮੈਨੂੰ ਇਹ ਕੰਮ ਕਰ ਅੱਜ ਕਰਦਾ, ਕੱਲ੍ਹ ਕਰਦਾ, ਦੁਬਾਰਾ ਮੈਂ ਇਹਨਾਂ ਕੋਲ ਬੈਠ ਬੈਠ ਕੇ ਮੁੜਿਆ ਆਉਣਾ, ਕਹਿੰਦੇ ਅੰਦਰ ਦੂਜਾ ਆਨਲਾਈਨ ਮੀਟਿੰਗ ਚੱਲ ਰਹੀ ਆ, ਸਾਹਿਬ ਨਹੀਂ ਮਿਲਦੇ। ਇੱਕ ਦਿਨ ਮੈਂ ਲਾਸਟ ਤੇ ਗਿਆ, ਫਿਰ ਮੈਂ 3 ਘੰਟੇ ਬਹਿ ਕੇ ਮੈਂ ਵਾਪਸ ਮੁੜ ਰਿਹਾ ਸੀ, ਰਸਤੇ 'ਚ ਮੈਨੂੰ ਫੋਨ ਆਇਆ। ਮੈਨੂੰ ਆਂਹਦੇ ਵੀ ਤੁਸੀਂ ਕਿਵੇਂ ਆਏ ਸੀ? ਮੈਂ ਕਿਹਾ ਜੀ ਸਰ ਉਸੇ ਕੰਮ ਲਈ ਆਇਆ, ਮੇਰਾ ਕੰਮ ਨਹੀਂ ਹੋ ਰਿਹਾ ਹੈਗਾ। ਚੰਡੀਗੜ੍ਹ ਤੁਸੀਂ ਭੇਜਿਆ ਸੀ, ਚੰਡੀਗੜ੍ਹ ਵਾਲਿਆਂ ਨੇ ਮੈਨੂੰ ਇਹ ਗੱਲ ਆਖੀ ਆ ਵੀ ਜਾ ਕੇ ਉਹ ਜਦੋਂ ਤੁਹਾਨੂੰ ਫਾਈਲ ਭੇਜਣਗੇ, ਈ ਫਾਈਲ ਭੇਜਣ, ਕੋਈ ਈ ਫਾਈਲ ਹੁੰਦੀ ਆ, ਉਹ ਭੇਜਣਗੇ, ਉਹਦੇ ਆਧਾਰ ਤੇ ਚਲ ਉਹ ਨਹੀਂ ਬਣਾਉਂਦੇ ਤਾਂ ਅਸੀਂ ਬਣਾ ਦਿਆਂਗੇ। ਤੇ ਇਹ ਅੱਗੋਂ ਮੈਨੂੰ ਸਾਹਿਬ ਜੀ ਇਹ ਗੱਲ ਕਹਿੰਦੇ ਆ ਵੀ ਤੁਸੀਂ ਜਿਹੜੀ ਉਹ ਸਾਨੂੰ ਲਿਖ ਕੇ ਭੇਜਣ। ਵੇਖੋ ਕੰਮ ਇਹਨਾਂ ਦੇ ਦਫ਼ਤਰ ਦਾ, ਲਿਖ ਕੇ ਉਹ ਕਿਵੇਂ ਭੇਜਣਗੇ? ਉਹਨਾਂ ਨੂੰ ਮੈਂ ਉਹਨੂੰ ਕਿਹਾ, ਉਹ ਅਸੀਂ ਥੋੜ੍ਹਾ ਭੇਜਣਾ।
ਪ੍ਰੋਪਰ ਜਿੰਨੇ ਪੇਪਰ ਆਏ ਇਹਨਾਂ ਦੱਸਣ, ਇਹ ਰੀਜਨ ਦੱਸਣ ਕਿਉਂ ਨਹੀਂ ਬਣਾਈ, ਕੀ ਕਾਰਨ ਆ, ਅਸੀਂ ਕਿਵੇਂ ਬਣਾ ਦਈਏ।
ਹਾਂ, ਆਰਟੀਓ ਨੂੰ ਜ਼ਿਲ੍ਹਾ ਦਿੱਤਾ, ਮਾਲਕ ਆ ਜ਼ਿਲ੍ਹੇ ਦਾ, ਉਹਨੇ ਵੇਖਣਾ ਨਾ ਕਮੀ ਕੀ ਆ, ਪੇਸ਼ੀ ਕੀ ਆ, ਵੈਰੀਫਾਈ ਕਿਉਂ ਨਹੀਂ ਕੀਤਾ, ਕਿਹੜੀ ਚੀਜ਼ ਦੀ ਇਨਕੁਆਇਰੀ ਕਰਨੀ, ਉਹ ਤਾਂ ਆਰਟੀਓ ਨੇ ਵੇਖਣਾ ਨਾ।
ਆਰਟੀਓ ਨੇ ਵੇਖਣਾ ਨਹੀਂ, ਉਹ ਗੱਲ ਹੀ ਨਹੀਂ ਸੁਣਦਾ।
ਤੇ ਆਰਟੀਓ ਤੁਹਾਡੀ ਗੱਲ ਨਹੀਂ ਸੁਣਦਾ।
ਉਹ ਤਾਂ ਇੱਕ ਦੂਜੇ ਸਿੱਟ ਰਹੇ। ਉਹ ਆਂਦੇ ਪਹਿਲਾਂ ਮੈਂ ਉਸ ਟਾਈਮ ਜਦੋਂ ਤੁਸੀਂ ਫਾਈਲ ਦਿੱਤੀ ਮੈਂ ਨਹੀਂ ਸੀ। ਵੇਖੋ, ਪਿਛਲੀਆਂ ਗੱਲਾਂ ਗਈਆਂ, ਇਸ ਟਾਈਮ ਕੌਣ ਬੈਠਾ, ਕਿਹਦੇ ਕੋਲ ਜਾਈਏ ਅਸੀਂ ਹੁਣ? ਪਿਛਲੇ ਕੋਲ ਕਿਹਦੇ ਕੋਲ, ਪਿਛਲੇ ਕੋਲ ਜਾਂਦੇ, ਕੋਈ ਕਹਿੰਦੇ ਅਸੀਂ ਕੁਰਸੀ ਤੇ ਨਹੀਂ ਹੈਗੇ। ਜਿਹੜਾ ਕੁਰਸੀ ਤੇ ਸਾਡੀ ਕਾਪੀ ਤੋਂ ਉਹੀ ਬਣਾ ਕੇ ਦੇਊਗਾ ਨਾ।
ਤੇ ਬਾਈ ਫਿਰ ਇਹਦਾ ਮਤਲਬ ਖੜੀ ਗੱਡੀ ਦੇ ਟਾਇਰ ਪਾਈ ਜਾਂਦੇ ਜਾਂ ਨਵੇਂ?
ਜਦੋਂ ਜਾਂਦੇ ਆ ਨਾ, ਕਿਉਂਕਿ ਗੱਡੀ ਨਵੀਂ ਗੱਡੀ ਆ ਤੇ ਗੱਡੀ ਦੇ ਟਾਇਰ ਗਏ ਸੁੱਕ। ਜਦੋਂ ਕਿਤੇ ਭੁੱਲ ਭੁੱਲ ਕੇ ਕਦੇ ਰੀਝ ਆਉਂਦੀ ਹੈ, ਯਾਰ ਇਹਨੂੰ ਥੋੜਾ ਜਿਹਾ ਉੱਥੇ ਲੈ ਚੱਲੀਏ, ਗੇੜਾ ਕਢਾ ਲਈਏ, ਇਹਦੀ ਜਾਂ ਸਰਵਿਸ ਕਰਾਉਣ ਵਾਸਤੇ ਜਾਣਾ ਪੈਂਦਾ।
ਹਾਂ, ਚਾਅ ਜਿਹਾ ਪੂਰਾ ਕਰ ਲਈਏ। ਹਾਂ,
ਜਦੋਂ ਸਰਵਿਸ ਕਰਾਉਣ ਜਾਂਦੇ ਹਾਂ ਉਦੋਂ ਵੀ ਅਸੀਂ ਸਵੇਰ ਨਿਕਲਦੇ ਹਾਂ ਵੀ ਰਸਤੇ 'ਚ ਘੇਰੇ ਨਾ ਜਾਈਏ, ਤੇ ਉੱਧਰੋਂ ਰਾਤ ਨੂੰ ਨਿਕਲਦੇ ਹਾਂ, ਰਸਤੇ 'ਚ ਘੇਰੇ ਨਾ ਜਾਈਏ। ਬਸ ਸਰਵਿਸ ਕਰਾਉਣ ਵਾਸਤੇ ਗੱਡੀ ਜਾ ਰਹੀ ਹੈ, ਮੁੜ ਕੇ ਆ ਕੇ ਫਿਰ ਖੜ ਜਾਂਦੀ। ਮੈਂ ਤਾਂ ਬੇਨਤੀ ਕਰਦਾ ਵੀ ਇਹ ਜਿਹੇ ਜਿਹੜੇ ਅਫਸਰ ਆ ਉਹਨਾਂ ਨੂੰ ਫੜਿਆ ਜਾਵੇ, ਐ ਜਿਨ੍ਹਾਂ ਨੇ ਡੱਕਾ ਨਹੀਂ।
ਘਰ ਭੇਜਿਆ ਜਾਵੇ ਇਹੋ ਜਿਹਿਆਂ ਨੂੰ ਜੇ ਨਹੀਂ ਡੱਕਾ ਤੋੜਦੇ।
ਵੇਖੋ, ਇੱਕ ਬੰਦਾ ਉੱਥੇ ਬਹਾਇਆ ਉਸ ਵਾਸਤੇ, ਸਾਡੀ ਸੇਵਾ ਵਾਸਤੇ ਬਹਾਇਆ। ਮੈਂ ਜਾਂਦਾ, ਮੈਂ 3-3 ਘੰਟੇ ਇੰਤਜ਼ਾਰ ਕਰ, ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਇਸ ਟਾਈਮ ਮੈਨੂੰ ਗੋਲੀ ਲੱਗ ਚੁੱਕੀ ਆ, ਮੇਰਾ ਬਲੱਡ ਇੰਨਾ ਵੱਧ, ਮੈਂ ਹਰ ਰੋਜ਼ ਸੋਚਦਾ ਰਹਿੰਦਾ, 7 ਸਾਲਾਂ ਸੋਚਦਾ ਯਾਰ ਇਹ ਹੋਰ ਮੈਨੂੰ ਕੰਮ ਕੋਈ ਨਹੀਂ, ਮਹਾਰਾਜ ਨੇ ਜਾਇਦਾਦ ਵਾਧੂ ਦਿੱਤੀ ਆ, ਨਜ਼ਾਰੇ ਲੈਣੇ ਸਭ ਕੁਛ।
ਅੱਛਾ।
ਸਭ ਤੋਂ ਵੱਡਾ ਦੁੱਖ ਮੇਰਾ ਇਹ ਬਣ ਗਿਆ, ਇਹ ਦੁੱਖ ਮੇਰਾ ਗਾਂਹ ਰੋਗ ਬਣ ਗਿਆ, ਮੇਰੇ ਸਰੀਰ ਦਾ ਰੋਗ ਬਣ ਗਿਆ। ਇਸ ਟਾਈਮ ਮੈਂ ਵੇਖੋ ਮੈਨੂੰ ਬਲੱਡ ਦੀ ਗੋਲੀ ਖਾਣੀ ਪੈ ਰਹੀ, ਕਾਰਨ ਇਹੀ। ਉੱਥੇ ਜਾ ਕੇ ਮੈਂ ਖਿਝੀ ਜਾਂਦਾ ਯਾਰ ਮੇਰਾ ਗੁਨਾਹ ਕੀ ਆ, ਮੈਂ ਬਾਹਰ ਬੈਠਾ, ਗੌਰਮੈਂਟ ਨੂੰ ਟੈਕਸ ਮੈਂ ਦੇ ਚੁੱਕਿਆ, ਮੈਂ ਪੈਸੇ ਟੈਕਸ ਹੀ ਦੇਣਾ ਨਾ, ਮੇਰੀ ਜਿਹੜੀ ਸਮਾਰਟ ਕਾਰਡ ਬਣਨਾ ਮੈਂ ਉਹਦਾ ਟੈਕਸ ਵੀ ਦੇ ਚੁੱਕਿਆ, ਇੱਕ ਪੰਜੀ ਪੰਜੀ ਗੌਰਮੈਂਟ ਨੂੰ ਦੇ ਚੁੱਕਿਆ।
ਹੂੰ,
ਜਿਹੜਾ ਮੈਂ ਨੰਬਰ ਚੁੱਕਿਆ ਉਹਦੀ ਰਸੀਦ ਮੇਰੇ ਕੋਲੇ ਹੈਗੀ ਹੈ, ਉਹ ਵੀ ਮੈਂ ਦੇ ਚੁੱਕਿਆ।
ਉਹ ਵੀ ਦੇ ਚੁੱਕੇ ਹੋ।
ਮੈਂ ਕੀ ਦੇਵਾਂ ਮੁੜ ਕੇ, ਇਸ ਤੋਂ ਬਾਅਦ ਕੀ ਦੇਵਾਂ?
ਅੱਛਾ, ਇੱਕ ਚੀਜ਼ ਮੈਂ ਹੋਰ ਪੁੱਛਣੀ ਸੀ, ਇਹ ਨੰਬਰ ਜਿਹੜਾ ਤੁਹਾਨੂੰ ਆ ਲਾ ਕੇ ਦਿੱਤਾ ਹੋਇਆ ਇਹਨਾਂ ਨੇ, ਮੈਨੂੰ ਲੱਗਦਾ ਇਹ ਨੰਬਰ ਵੀ ਜਾਅਲੀ ਲੱਗਦਾ, ਇੱਥੇ ਨੰਬਰ ਆ ਕੁਛ ਨਹੀਂ ਹੈਗਾ ਇੱਥੇ ਭਾਜੀ। ਨੰਬਰ, ਇਹ ਨੰਬਰ ਇਹਨਾਂ ਨੇ ਲਾਇਆ ਦਫ਼ਤਰ ਵਾਲਿਆਂ ਨੇ?
ਇਹਨਾਂ ਨੇ ਮੈਨੂੰ ਇਹ ਦਿੱਤਾ ਵੀ ਤੇਰੀ ਆਨਲਾਈਨ ਗੱਡੀ ਹੋ ਜੂਗੀ, ਤੂੰ ਆਹ ਪਲੇਟਾਂ ਲੈ ਜਾ।
ਅੱਛਾ।
ਮੈਨੂੰ ਪਲੇਟਾਂ ਦੇਤੀਆਂ, ਇਹਨਾਂ ਦਾ ਕੋਈ ਇੱਥੇ ਬੰਦਾ ਬਹਾਇਆ, ਮੈਨੂੰ ਬਾਅਦ ਚ ਪਤਾ ਲੱਗਿਆ ਵੀ ਉਹ ਪੈਸੇ ਇਕੱਠੇ ਕਰਨ ਵਾਸਤੇ ਇੱਕ ਕਰਿੰਦਾ ਹੀ ਫੜਾਇਆ।
ਅੱਛਾ।
ਉਹ ਕਹਿੰਦੇ ਸੀ ਵੀ ਆਹ ਤੁਹਾਡਾ ਕੰਮ ਅੱਜ ਹੋ ਜਾਣਾ, ਕੱਲ੍ਹ ਹੋ ਜਾਣਾ। ਉਸ ਤੋਂ ਬਾਅਦ ਲਾਸਟ ਤੇ ਗੱਲ ਮੈਂ ਹੋਰ ਦੱਸਦਾ, ਵੇਖੋ ਕਿੱਡੀ ਹੈਰਾਨੀ ਵਾਲੀ ਗੱਲ ਆ। ਮੈਨੂੰ ਕਹਿੰਦੇ ਵੀ ਯਾਰ ਤੈਨੂੰ ਹੋਰ ਨੰਬਰ ਦੇ ਦਈਏ, ਇਹ ਨੰਬਰ ਨਹੀਂ ਲੱਗਦਾ, ਤੂੰ ਇਹਦਾ ਨੰਬਰ ਦਾ ਖਹਿੜਾ ਛੱਡ ਦੇ। ਮੈਂ ਉਹਨਾਂ ਨੂੰ ਕਿਹਾ ਯਾਰ ਮੈਂ ਤਾਂ ਦੋਵੇਂ ਹੱਥ ਜੋੜਦਾ, ਮੇਰੇ ਨੰਬਰ ਆਹ ਤੈਨੂੰ ਐਫੀਡੇਵਿਟ ਲਿਖ ਕੇ ਦੇਣਾ ਪਊਗਾ। ਮੈਂ ਕਿਹਾ ਯਾਰ ਜੋ ਮੇਰੇ ਤੋਂ ਲਿਖਾਉਣਾ ਲਿਖਾ ਲਓ, ਮੈਨੂੰ ਤੁਸੀਂ ਗੱਡੀ ਆਨਲਾਈਨ ਕਰ ਦਿਓ। ਮੈਂ ਗੱਡੀ ਬਾਹਰ ਕੱਢਣ ਵਾਲਾ ਛੱਡੋ ਖੜਾ, ਸ਼ੌਂਕ ਸ਼ੌਂਕ ਤਾਂ ਮੇਰੀ ਉਮਰ ਵੀ ਹੁਣ ਵੱਧ ਸ਼ੌਂਕਾਂ 'ਚ ਨਿਕਲ ਗਈ ਬਾਹਰ, ਵੀ ਹੁਣ ਤਾਂ ਮੈਨੂੰ ਇਹ ਗੱਡੀ ਚੱਲਦੀ ਕਰ ਦਿਓ। ਉਹਨਾਂ ਨੇ ਕੀ ਕੀਤਾ, ਮੈਨੂੰ ਤਾਂ ਐਫੀਡੇਵਿਟ ਲੈ ਲਿਆ, ਐਫੀਡੇਵਿਟ ਲੈ ਕੇ ਤੇ ਮੈਨੂੰ ਨੰਬਰ ਹੋਰ ਅਲਾਟ ਕਰ ਦਿੱਤਾ।
ਅੱਛਾ।
ਅੱਛਾ, ਮੈਂ ਚਲੋ ਮੈਂ ਉਸ 'ਤੇ ਸਕੂਨ ਕਰਦਾ ਇਹਨਾਂ ਦਾ, ਮੈਂ ਧੰਨਵਾਦ ਫਿਰ ਵੀ ਕਰਦਾ ਸੀ। ਮੈਂ ਆਂਦਾ ਸੀ ਇਹਨਾਂ ਦੇ ਯਾਰ ਬੱਚੇ ਰੁੱਲ ਜਾਣਗੇ ਸਾਰਾ, ਉਹ ਕਹਿੰਦੇ ਮੇਰੇ ਕੋਲ ਹੱਥ ਜੋੜਦੇ ਸੀ, ਸਾਡੇ ਬੱਚੇ ਰੁੱਲ ਜਾਣਗੇ ਯਾਰ, ਸਾਡੀ ਕਿਤੇ ਸ਼ਿਕਾਇਤ ਨਾ ਕਰੀ, ਕੋਰਟ 'ਚ ਕੇਸ ਨਾ ਲਾ ਦੀ। ਮੈਨੂੰ ਐਂ ਲਾਰੇ ਲਾ ਲਾ ਕੇ, ਲਾਰੇ ਲਾ ਲਾ ਕੇ ਇੱਥੋਂ ਲੈ ਕੇ ਆਏ। ਪਰ ਜੇ ਇਸ ਜਿਹੜਾ ਆਰਟੀਓ ਆਇਆ, ਜਿਹਨੂੰ ਮੈਂ ਇਮਾਨਦਾਰ ਸਮਝਦਾ, ਮੇਰਾ ਦਿਲ ਸਮਝਦਾ ਸੀ ਯਾਰ ਬੜਾ ਇਮਾਨਦਾਰ ਨਵਾਂ ਨਵਾਂ ਮੁੰਡਾ ਆ, ਇਹਨੂੰ ਇਹ ਸਾਰੇ ਬੰਦਿਆਂ ਦਾ ਪਤਾ ਹੁੰਦਾ, ਪਰੇਸ਼ਾਨੀਆਂ ਪਤਾ ਹੁੰਦਾ, ਪਰ ਇਹਨੇ ਵੀ ਮਤਲਬ ਕੋਈ ਗੱਲ ਗੌਲੀ ਨਹੀਂ।
ਤਾਂ ਬਿਲਕੁਲ ਵੇਖੋ, ਹਾਲਾਤ ਕਿਹੋ ਜਿਹੇ ਨੇ। ਆ ਨੰਬਰ ਪਲੇਟ ਵੀ ਮੈਨੂੰ ਲੱਗਦਾ ਇਹ ਵੀ ਜਾਲੀ ਨਕਲੀ ਆ। ਗੱਡੀ 50 ਲੱਖ ਦੀ ਆ, ਨੰਬਰ ਪਲੇਟ ਆਰਟੀਓ ਦਫ਼ਤਰ ਨੇ ਲਾਈ ਆ, ਸਟਿੱਕਰ ਲੱਗਾ ਆ ਲੱਗਾ, ਨੰਬਰ ਪਲੇਟ ਸਹੀ ਪ੍ਰਿੰਟ ਹੋਈ ਆ, ਪਰ ਇੱਥੇ ਕੋਈ ਵੀ ਸੀਰੀਅਲ ਨੰਬਰ ਨਹੀਂ ਹੈਗਾ। ਇਹ ਜਗ੍ਹਾ ਤੇ ਸੀਰੀਅਲ ਨੰਬਰ ਹੁੰਦਾ, ਕੋਈ ਵੀ ਇੱਥੇ ਸੀਰੀਅਲ ਨੰਬਰ ਨਹੀਂ ਹੈਗਾ। ਔਰ ਆ 50 ਲੱਖ ਦੀ ਗੱਡੀ ਦੇ ਜਿਹੜੇ ਸ਼ੌਂਕ ਸੀ ਬਾਈ ਹੋਰਾਂ ਦੇ, ਉਹ ਧਰੇ ਦੇ ਧਰੇ ਰਹਿ ਗਏ। ਘਰੇ ਖੜੀ ਗੱਡੀ ਕਬਾੜ ਬਣ ਗਈ। ਨਵੇਂ ਟਾਇਰ ਪਵਾ ਲੈਂਦੇ ਆ ਬਾਈ ਹੁਣੀ, ਠੱਲ ਦਿੰਦੇ ਆ ਔਰ ਪਿੰਡ 'ਚ ਗੇੜਾ ਕੱਢ ਲੈਂਦੇ ਆ ਮਾੜਾ ਮੋਟਾ, ਔਰ ਇੰਨੇ 'ਚ ਸ਼ੌਂਕ ਪੂਰਾ ਹੋ ਜਾਂਦਾ। ਇਹ ਸਿਰਫ ਔਰ ਸਿਰਫ ਆਰਟੀਓ ਦਫ਼ਤਰ ਦੀ ਅਣਗਹਿਲੀ ਆ, ਜਿਸ ਕਰਕੇ ਗੱਡੀ ਇਹਨਾਂ ਦੇ ਹਜੇ ਤੱਕ RC ਨਹੀਂ ਮਿਲੀ, ਨਾਂ ਨਹੀਂ ਚੜੀ। ਔਰ ਆ ਨੰਬਰ ਵੀ ਹਜੇ ਤੱਕ ਆਨਲਾਈਨ ਬਾਈ ਹੁਣੀ ਕਹਿੰਦੇ ਵੀ ਬੋਲਦਾ ਨਹੀਂ ਪਿਆ। ਨੰਬਰ ਦੇਤਾ ਇਹਨਾਂ ਨੇ, ਜੰਪ ਕਰਕੇ ਨੰਬਰ ਲੈ ਲਿਆ, ਪੈਸੇ ਪੇ ਕਰਤੇ, ਇੱਕ ਆ ਪਲੇਟ ਸਿਰਫ ਫਾਰਮੈਲਿਟੀ ਕਰਕੇ ਪਲੇਟ ਲਵਾਤੀ ਆ, ਔਰ ਉਸ ਤੋਂ ਬਾਅਦ ਇਹ ਗੱਡੀ ਹਜੇ ਤੱਕ ਆਨਲਾਈਨ ਨਹੀਂ ਚੜੀ। 8 ਸਾਲ 8 ਮਹੀਨਿਆਂ ਤੋਂ ਬਾਅਦ ਵੀ ਇਹ ਗੱਡੀ ਅੱਜ ਆਨਲਾਈਨ ਨਹੀਂ ਚੜੀ। 40-50 ਲੱਖ ਦੀ ਇਹ ਗੱਡੀ ਜਿਹੜੀ ਆ ਇਹ ਕਬਾੜ।
5 ਲੱਖ ਗੌਰਮੈਂਟ ਨੂੰ ਦੇ ਚੁੱਕਿਆ ਮੈਂ, 4 ਲੱਖ ਦੇ ਕਰੀਬ ਗੌਰਮੈਂਟ ਦੇ ਖਾਤੇ 'ਚ ਪੈਸੇ ਪਾ ਚੁੱਕਿਆ ਤੇ ਗੱਡੀ ਚਲਾਉਣ ਦੇ ਲਾਇਕ ਨਹੀਂ ਮੈਂ ਹੈਗਾ।
ਹਾਂਜੀ, ਇੰਨਾ ਟੈਕਸ ਟੁਕਸ ਪਾਤਾ,
ਇੰਨਾ ਟੈਕਸ ਪਾ ਕੇ। ਤੇ ਜਿਹੜਾ ਦੂਜਾ ਚਾਹ ਪਾਣੀ ਵਾਲਾ ਕੰਮ ਆ, ਉਹ ਤਾਂ ਮੈਂ ਤੁਹਾਨੂੰ ਦੱਸਾਂ ਕੀ, ਉਹ ਲੈ ਲੈ ਘੱਟੋ ਘੱਟ 2 ਲੱਖ ਦੇ ਕਰੀਬ ਮੇਰੇ ਕੋਲੇ ਚਾਹ ਪਾਣੀ ਲੈ ਗਏ।
ਕਿੰਨਾ ਕੁ ਆਈਡੀਆ ਫਿਰ ਵੀ?
ਤੇ 7 ਸਾਲਾਂ 'ਚ ਵੇਖੋ, ਥੋੜ੍ਹਾ ਥੋੜ੍ਹਾ ਵੀ ਦੇਈਏ ਨਾ, ਆਪਾਂ ਕਚਹਿਰੀਆਂ ਵੀ ਜਾਂਦੇ ਆ ਤੇ 200 ਰੁਪਇਆ ਮੁਨਸ਼ੀ ਮੰਗ ਲੈਂਦਾ। ਤੇ ਇਹਨਾਂ ਤੋਂ ਮੈਂ ਲਾਲਚ 'ਚ ਮੈਂ ਕਹਿੰਦਾ ਯਾਰ ਕਿੱਧਰ ਮੈਂ ਦਿਮਾਗ ਦੀ ਗੋਲੀਆਂ ਖਾਊਂਗਾ, ਮੈਂ ਟੈਨਸ਼ਨ ਦੀਆਂ ਗੋਲੀਆਂ ਖਾਊਂਗਾ, ਕਿਉਂਕਿ ਇਹਨਾਂ ਨੂੰ ਦੇ ਦਈਏ। ਮੈਨੂੰ ਇਹ ਆਸ ਜਗਾ ਦਿੰਦੇ ਸੀ। ਫਿਰ ਮੈਂ ਤੁਹਾਨੂੰ ਹੋਰ ਦੱਸਦਾ ਜੀ, ਮੈਂ ਨਾ ਮੰਤਰੀ ਸਾਹਿਬ ਗਿਆ, ਲਾਲਜੀਤ ਭੁੱਲਰ ਕੋਲੇ ਵੀ ਗਿਆ, ਉਹਨਾਂ ਨੂੰ ਮੈਂ ਅਰਜ਼ੀ ਦਿੱਤੀ, ਉਹਨਾਂ ਨੂੰ ਸਾਰਾ ਦੁੱਖ ਦੱਸਿਆ। ਉਹਨਾਂ ਨੇ ਬੜਾ ਸੀਰੀਅਸ ਲਿਆ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਦਬਕਾ ਕੇ ਗੱਲ ਕਹੀ ਵੀ ਇਹ ਮੇਰੇ ਇੱਕ ਹਫ਼ਤੇ ਦੇ ਵਿੱਚ RC ਚਾਹੀਦੀ ਹੈ। ਦੂਜੀ ਤੀਜੀ ਵਾਰ ਗਿਆ, ਉਹ ਕਹਿੰਦੇ ਕੋਈ ਗੱਲ ਨਹੀਂ ਬਣ ਜੂ, ਪਰ ਅੱਗੋਂ ਇਹ ਉਹਨਾਂ ਦੀ ਵੀ ਨਹੀਂ ਸੁਣ ਰਹੇ, ਸਰਕਾਰ ਦੀ ਵੀ ਨਹੀਂ ਸੁਣ ਰਹੇ।
ਇਹੋ ਜਿਹੇ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਘਰੇ ਭੇਜਣਾ ਚਾਹੀਦਾ, ਕਿਉਂਕਿ ਜਿਹੜੇ ਸਰਕਾਰ ਦੀ ਵੀ ਬਦਨਾਮੀ ਕਰਾ ਰਿਹਾ ਔਰ ਲੋਕਾਂ ਨੂੰ ਵੀ ਖੱਜਲ ਕਰ ਰਿਹਾ। ਔਰ ਇਸ ਤਰੀਕੇ ਨਾਲ ਇਹ ਤਾਂ ਇੱਕ ਕਹਾਣੀ ਆ, ਇਹ ਇੱਕ ਕਹਾਣੀ ਆ ਫਿਰੋਜ਼ਪੁਰ ਦੀ ਇਸ ਗੱਡੀ ਦੀ। ਇਹੋ ਜਿਹੀਆਂ ਕਿੰਨੀਆਂ ਕਹਾਣੀਆਂ ਨੇ ਫਿਰੋਜ਼ਪੁਰ ਦੇ ਵਿੱਚ ਜਿਹੜੀਆਂ ਹਜੇ ਕੈਮਰੇ ਤੇ ਨਹੀਂ ਆਈਆਂ ਗਈਆਂ। ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਜਿਹੜੇ ਵਿਚਾਰੇ ਅੱਜ ਵੀ ਗੇੜੇ ਮਾਰ ਰਹੇ ਨੇ, ਲੇਕਿਨ ਇਹਨਾਂ ਅਫਸਰਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਸਿਰਫ ਤਨਖਾਹਾਂ ਔਰ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਆ। ਲੋਕ ਭਾਵੇਂ ਖੂਹ ਖਾਤੇ ਜਾਣ, ਡੁੱਬ ਜਾਣ, ਮਰ ਜਾਣ, ਲੋਕਾਂ ਦਾ ਇਹਨਾਂ ਨੂੰ ਕੋਈ ਵੀ ਫਿਕਰ ਨਹੀਂ ਹੈਗਾ। ਔਰ ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ, ਸਰਕਾਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹਨਾਂ ਮੁਲਾਜ਼ਮਾਂ ਨੂੰ ਦੇ ਉੱਪਰ ਸਖਤ ਕਾਰਵਾਈ ਕਰੇਗੀ ਔਰ ਬਾਈ ਹੁਣਾਂ ਦਾ ਜਿਹੜਾ ਨੰਬਰ ਆ, ਜਿਹੜੀ ਗੱਡੀ ਆ, ਇਹਦੀ RC ਬਣਾ ਕੇ ਇਹਨਾਂ ਦੇ ਘਰ ਤੱਕ ਜ਼ਰੂਰ ਭੇਜੇਗੀ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਇਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਇਸ ਦਾ ਕੋਈ ਹੱਲ ਕੀਤਾ ਜਾਵੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।